ਸਤਿ ਸ਼੍ਰੀ ਅਕਾਲ ਜੀ ਤੁਸੀਂ 2024 ਇੰਟੂ 7 ਪੰਜਾਬ ਪੰਜਾਬੀ ਜਿੱਥੇ ਵੀ ਹੋਣ ਆਪਣੀ ਮਿਹਨਤ ਨਾ ਲੱਗੇ ਹੁੰਦੇ ਨੇ ਐਚ ਆਈ ਖੁਸ਼ਿਆਰਪੁਰ ਦਾ ਰਹਿਣ ਵਾਲਾ ਰੋਹਿਤ तिवारी ਜਿਸ ਨੇ ਪੰਜਾਬੀਆਂ ਦੇ ਹੌਸਲੇ ਨੂੰ ਹੋਰ ਵੀ ਬੁਲੰਦ ਕਰ ਦਿੱਤਾ ਪੰਜਾਬੀ ਜਿੱਥੇ ਵੀ ਹੋਣ ਆਪਣੀ ਮਿਹਨਤ ਦਾ ਲੋਹਾ ਮਨਵਾਉਂਦੇ ਅੱਜ ਦੇ ਸਮੇਂ ਵਿੱਚ ਪੰਜਾਬੀ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਹਨ ਅਜੀਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਪਿੰਡ ਪੁੰਗੋ ਤੋਂ ਸਾਹਮਣੇ ਆਇਆ ਹੈ ਜਿੱਥੇ ਰਹਿਣ ਵਾਲਾ ਰੋਹਿਤ तिवारी ਜੋ ਕਿ ਕੈਨੇਡਾ ਆਰਮੀ ਦੇ ਲੈਫਟੇਨੈਂਟ ਬਣਿਆ ਹੋਇਆ ਹੈ ਰੋਹਿਤ तिवारी ਜਿੱਦਾਂ ਹੀ ਆਪਣੇ ਘਰ ਪੁੰਗੋ ਪਹੁੰਚਿਆ ਤਾਂ ਰੋਹਿਤ ਦੇ ਰਿਸ਼ਤੇਦਾਰ ਤੇ ਪਿੰਡ ਵਾਲਿਆਂ ਨੇ ਉਸ ਦਾ ਢੋਲ ਨਾਲ ਸਵਾਗਤ ਕੀਤਾ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਰੋਹਿਤ ਨੇ ਦੱਸਿਆ ਕਿ ਅੱਜ ਤੋਂ 6 ਸਾਲ ਪਹਿਲਾਂ ਸਟੱਡੀ ਸਿੱਕੈ ਕੈਨੇਡਾ ਗਿਆ ਸੀ ਉਸ ਦਾ ਇੱਕ AIM ਸੀ ਕਿ ਉਹ ਕਿਸੇ ਫੋਰਸ ਵਿੱਚ ਹੋਵੇ ਅਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਸੀ ਉਸ ਨੇ ਕਿਹਾ ਕਿ ਉਸ ਨੇ ਕੈਨੇਡੀਅਨ ਆਰਮੀ ਵਿੱਚ ਲੈਫਟੇਨੈਂਟ ਬਣਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਰੋਹਿਤ ਨੇ ਕਿਹਾ ਕਿ ਅੱਜ ਉਹ ਜਿਸ ਮੁਕਾਮ ਤੇ ਹੈ ਉਸ ਨੇ ਆਪਣੇ ਮਾਪਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਉਸ ਨੇ ਕਿਹਾ ਕਿ ਇਹ ਮੁਕਾਮ ਪਹੁੰਚਣ ਲਈ ਉਸ ਨੂੰ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਪਿਆ ਰੋਹਿਤ Tiwari ਦੇ ਪਿਤਾ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅੱਜ ਹੀ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਦਾ ਬੇਟਾ ਵਿਦੇਸ਼ ਵਿੱਚ ਇੱਕ ਇੱਕ ਵੱਡੀ ਉਸ ਤੇ ਸਿਲੈਕਟ ਹੋਇਆ ਹੈ ਉਹਨਾਂ ਨੇ ਕਿਹਾ ਕਿ ਰੋਹਿਤ ਸ਼ੁਰੂ ਤੋਂ ਹੀ ਬੜਾ ਆਗਿਆਕਾਰੀ ਬੱਚਾ ਸੀ ਤੇ ਉਸ ਦਾ ਡ੍ਰੀਮ ਸੀ ਕਿ ਉਹ ਆਰਮੀ ਵਿੱਚ ਪੁਲਿਸ ਫੋਰਸ ਵਿੱਚ ਭਰਤੀ ਹੋ ਕੇ ਲੋਕਾਂ ਦੀ ਸੇਵਾ ਕਰੇ ਉਹਨਾਂ ਨੇ ਕਿਹਾ ਕਿ ਰੋਹਿਤ ਜਿਹੇ ਬੇਟੇ ਪਰਮਾਤਮਾ ਸਭ ਨੂੰ ਦਵੇ ਜੋ ਆਪਣੇ ਸੁਪਨੇ ਸাকার ਕਰਕੇ ਤੇ ਇਲਾਕੇ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਹਨ ਜੀ ਮੈਂ ਕੈਨੇਡਾ ਆਰਮ ਫੋਰਸ ਵਿੱਚ ਐਜ਼ ਅ ਲੈਫਟਨੈਂਟ ਰੈਂਕ ਤੇ ਅਪਾਇੰਟ ਹੋਇਆ ਹਾਂ ਤੇ ਕਦੋਂ ਗਏ ਸੀ ਤੁਸੀਂ ਕੈਨੇਡਾ ਮੈਂ ਜਨ 2019 ਵਿੱਚ ਗਿਆ ਸੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਇਹ ਗੱਲ ਇਹ ਕਿਵੇਂ ਦਾ ਸਫਰ ਰਿਹਾ ਤੁਸੀਂ ਐਜ਼ ਅ ਸਟੂਡੈਂਟ ਕਿਵੇਂ ਸੀ ਤਾਂ ਹੋਇਆ ਤਾਂ ਇੱਕ ਆਫੀਸਰ ਬੁਣੇ ਭਰਤੀ ਹੋਇਆ ਉਧਰ ਹਾਂਜੀ ਮਤਲਬ ਸਫਰ ਤਾਂ ਦੇਖੋ ਜੀ ਸਟਾਰਟਿੰਗ ਤਾਂ ਪੇਨਫੁੱਲ ਹੁੰਦਾ ਸਾਰਾ ਨਾ ਤੇ ਆਫਟਰ ਲਾਟਸ ਆਫ ਹਾਰਡਵਰਕ ਤੇ ਇਵੈਂਚੁਅਲੀ ਤੁਹਾਨੂੰ ਜਰੂਰ ਆਪਣੇ ਮੰਜ਼ਿਲ ਮਿਲਦੀ ਆ ਤੇ ਉਹ ਵੀ ਦੀ ਬਲੇਸਿੰਗਸ ਆਫ ਮਾਈ ਪੇਰੈਂਟਸ ਐਂਡ ਮੇਰੇ ਦਾਦਾ ਜੀ ਸਵਰਗੀ ਪੰਡਿਤ ਬਦਨਾਥ ਵੜੀ ਜੀ ਤੇ ਮੇਰੇ ਨਾਨਾ ਜੀ ਆਪਣੇ ਸੀਰੀ ਸੋਮਨਾਥ ਚੱਬਾ ਜੀ ਉਹਨਾਂ ਦੀ ਬਲੇਸਿੰਗ ਦੇ ਨਾਲ ਤੇ ਅੱਜ ਮੈਂ ਆਮ ਕੰਮ ਹਾਸਿਲ ਕੀਤਾ ਹੈ ਸੋਚ ਕੇ ਕਿ ਐਸੇ ਜਾਂਤੂ ਕਿ ਮੋਦਰਾ ਕੇ ਲੈਫਟ ਹੈਂਡ ਦਾ ਪੇਪਰ ਕਲੀਅਰ ਕਰਨਾ ਜਾਂ ਉਧਰ ਭਾਰਤੀ ਹੋਣਾ ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰਕੇ ਰੋ ਟ੍ਰਕਿੰਗ ਵਾਲੀ ਉਧਰ ਜਾ ਕੇ ਪ੍ਰਭਾਵਿਤ ਹੁੰਦਾ ਜੀ ਮੇਰਾ ਸ਼ੁਰੂ ਤੋਂ ਭਾਜੀ ਆਪਣੇ ਯੂਨਿਕ ਕਰਨ ਦਾ ਕਿ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਝ ਵੱਖਰਾ ਕਰਨਾ ਲਾਈਫ ਵਿੱਚ ਤੇ ਦੇਖੋ ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ ਇਨੀਸ਼ੀਅਲ ਫੇਸ ਵਿੱਚ ਤੇ ਇਵੈਂਚੁਅਲੀ ਆਪਾਂ ਮਤਲਬ ਕੈਨੇਡੀਅਨ ਆਰਮਡ ਫੋਰਸਿਸ ਵਿੱਚ ਸਾਡੇ ਮਤਲਬ ਸਿਲੈਕਸ਼ਨ ਹੋ ਗਿਆ ਜੀ ਪੁਲਿਸ ਨੇ ਨਹੀਂ ਪੁਲਿਸਿੰਗ ਨੌਕਾ ਤੁਹਾਡੇ ਬਦਲ ਸਿਲੈਕਟ ਕੀਤਾ ਗਿਆ ਉਧਰ ਮੇਰਾ ਭਾਜੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ ਹੈ ਤੇ ਯੂਨੀਫਾਰਮ ਜੌਬ ਕਰਨੀ ਹੈ ਹਾਂਜੀ ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਤੇ ਦੇਸ਼ ਲਈ ਕੁਝ ਮੈਂ ਆਪਣੇ ਕੁਝ ਸਰਵ ਕਰਨਾ ਚਾਹੁੰਦਾ ਸੀ ਕੁਝ ਕੰਟ੍ਰਿਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ ਤੇ ਫਸਟ ਟਾਈਮ ਚ ਕਲੀਅਰ ਹੋ ਗਿਆ ਜੀ ਹਾਂਜੀ ਫਸਟ ਟਾਈਮ ਚ ਬਾਕਸਪੀਰੀਅੰਸ ਦੀ ਗੱਲ ਕਰੀ ਤਾਂ ਕਿਹੋ ਜਿਹਾ ਐਕਸਪੀਰੀਅੰਸ ਹੈ ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਲਾ ਵੱਡੀਆਂ ਹੁੰਦੀਆਂ ਨੇ ਤਾਂ ਦਿੱਖਤਾ ਵੀ ਬਹੁਤ ਸਾਰੀਆਂ ਹੁੰਦੀਆਂ ਨੇ ਹਾਂਜੀ ਐਜ਼ ਆਈ ਸੈਡ ਕਿ ਪ੍ਰੋਬਲਮ ਜ਼ਰੂਰ ਆਉਂਦੀਆਂ ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਅ ਬਸ ਦੇਖੋ ਤਾਂਜੀ ਫੈਮਿਲੀ ਚ ਪਹਿਲਾਂ ਵੀ ਹੈ ਕੋਈ ਪੁਲਿਸ ਨਹੀਂ ਚੀਆ ਨਹੀਂ ਫੈਮਿਲੀ ਚ ਨਹੀਂ ਰਿਕਵੈਸਟਿੰਗ ਪੰਜਾਬ ਚ ਜਾਂ ਫੋਰਨ ਪੰਜਾਬ ਚ ਹਾਂਜੀ ਹੋਣਗੇ ਕਫਲ ਆਫ ਬਟ ਹਾਂਜੀ ਪਿੰਡ ਚ ਮਿਲ ਜਾਏ ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੂਗਾ ਯੂਥ ਨੂੰ ਮੈਂ ਇਹੀ ਕਹਿਣਾ ਕਿ ਜੇ ਮੇਰੇ ਵਰਗੀ ਨਾਤੀ ਇਸ ਚੀਜ਼ ਮਤਲਬ ਇ ਕਿ ਮੈਨੂੰ ਨਹੀਂ ਮੈਨੂੰ ਉਮੀਦ ਨਹੀਂ ਸੀ ਕਿ ਐਕਸਪੈਕਟ ਨਹੀਂ ਸੀ ਕਿ ਮੈਂ ਮਤਲਬ ਇਸ ਮੰਜ਼ਿਲ ਤੇ ਪਹੁੰਚ ਜਾਊਂਗਾ ਬਟ ਜਦੋਂ ਮੈਂ ਤੁਹਾਨੂੰ ਕਿਹਾ ਕਿ ਬlesings ਪੇਰੈਂਟਸ ਦੀ ਆਪਣੇ ਪਿੰਡ ਵਾਲਿਆਂ ਦੀ ਤੇ ਲਵਡਵਾਂਸ ਦੀ ਬlesing ਦੇ ਨਾਲ ਅਜਾਪਾ ਇੱਥੇ ਪਹੁੰਚੇ ਹਾਂ ਤੇ ਹਾਂਜੀ ਓਕੇ ਓਕੇ ਮੈਂ ਠੀਕ ਹੈ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਮੈਂ ਆਪਣੇ ਯੰਗਸਟਰਸ ਨੂੰ ਇਹ ਗੱਲ ਚਾਹਨਾ ਹੈ ਕਿ ਆਪਣੇ ਅ ਮੰਜ਼ਿਲ ਉਨਕੀ ਹੁੰਦੀ ਹੈ ਜਿਨਕੇ ਹੌਂਸਲੇ ਮੇਂ ਜਾਨ ਹੁੰਦੀ ਹੈ ਪੰਖੋ ਸੇ ਕੁਛ ਨਹੀਂ ਹੋਤਾ ਜਨਾਬ ਹੌਂਸਲੇ ਸੇ ਉਡਾਣ ਲੱਗਦੀ ਹੈ ओके ਕੀ ਹਾਂ ਨਾਮ ਹੀ ਤੁਹਾਡਾ ਮੇਰਾ ਨਾਮ ਬਿਸ਼ਨੂ ਹੰਤੇ ਬਾੜੀ ਜੀ ਜੀ ਤੁਹਾਡੇ ਸਾਮ ਤੁਹਾਡੇ ਬੇਟੇ ਨੇ ਵੱਡੀ ਉਪਲਬਧੀ ਵਿਦੇਸ਼ ਦੀ ਧਰਤੀ ਤੇ ਹਾਸਲ ਕੀਤੀ ਹੈ ਕੀ ਕਹਣਾ ਚਾਹੁੰਦੇ ਹੋ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੋ ਮੈਂ ਇਸ ਗੱਲ ਦਾ ਬੜਾ ਮਾਨ ਮਾਨ ਮਹਿਸੂਸ ਕਰਦਾ ਬੇ ਬੇਟਾ ਮੇਰੇ ਨੇ ਉੱਥੇ ਜੋਗੇ ਆਰਮੀ ਦੇ ਵਿੱਚ ਇੱਕ ਨੇੜੇ ਦੇ ਹਨ ਵਿੱਚ ਲੈਫਟਨੈਂਟ ਦੀ ਪੋਸਟ ਤੇ ਹੋਇਆ ਇਹ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਮੈਂ ਇਸ ਗੱਲ ਦਾ ਵੀ ਦੱਸਣਾ ਚਾਹਨਾ ਵੀ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਵੀ ਮੈਂ ਹਰ ਇੱਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਫਾਦਰ ਹਾਂ ਕਦੇ ਸੋਚਿਆ ਸੀਗਾ ਬੇਟਾ ਬਾਹਰ ਜਾਏਗਾ ਤੇ ਇਸ ਮੁਕਾਮ ਤੱਕ ਪਹੁੰਚੇਗਾ ਨਹੀਂ ਮੈਂ ਸ ਇਹ ਕਦੇ ਵੀ ਨਹੀਂ ਸੋਚਿਆ ਸੀ ਵੀ ਮਤਲਬ ਇੱਦਾਂ ਵੱਡੀ ਪੋਸਟ ਜਆਕਰ ਕਰੂਗਾ ਜਾਇਦਾ ਇਧਰ ਨੂੰ ਮਨ ਹੈਗਾ ਕਿਉਂਕਿ ਇਹ ਤਾਂ ਸਟੱਡੀ ਵੇਸ ਤੇ ਗਿਆ ਸੀਗਾ ਕਿ ਉੱਥੇ ਆਪਣਾ ਕੰਮ ਕਰਦਾ ਸੀਗਾ ਜਦੋਂ ਇਹਨਾਂ ਨੂੰ ਦੱਸਿਆ ਬਹੁਤ ਖੁਸ਼ੀ ਹੋਈ ਇਸ ਗੱਲ 'ਤੇ ਓਕੇ ਕਿਆ ਨਾਮ ਹੈ ਤੁਹਾਡਾ ਰੇਨੂਤੀ ਬਾਣੀ ਤੇ ਕਿਆ ਲੱਗਦਾ ਰੋਹੀ ਤੁਹਾਡਾ ਮੇਰਾ ਬੇਟਾ ਠੀਕ ਹੈ ਹਰ ਇੱਕ ਮਾਪੇ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਦੋਂ ਵੱਡਾ ਹੁੰਦਾ ਹੈ ਪਾਲਣ ਪੋਸਣ ਕੀਤਾ ਹੋਣ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਸਹੀ ਸੰਗਤ ਦੇ ਵਿੱਚ ਰਹੇ ਤਾਂ ਜੋ ਬੇਟੇ ਨੇ ਕਰਕੇ ਦਿਖਾਇਆ ਅੱਜ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਹੈ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਆਗਿਆਕਾਰੀ ਰਿਹਾ ਹੈ ਔਰ ਸਾਰੇ ਬੜਿਆਂ ਦਾ ਆਪਣੇ ਆਗਿਆਕਾਰੀ ਰਿਹਾ ਹੈ ਕਿ ਬਹੁਤ ਅੱਛਾ ਬੱਚਾ ਹੈ ਔਰ ਸਾਨੂੰ ਜੀ ਕੀ ਨਸੀਬ ਕਨੈਕ ਦੇ ਨੇ ਆਪਣੇ ਜੋਏ ਦੇ ਸੁਪਨੇ ਜ਼ਰੂਰ ਪੂਰੇ ਕਰੂਗਾ ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਖੁਦ ਦਾ ਸੁਪਨਾ ਸੀ ਰੋਹਿਤ ਦਾ ਕਿ ਮੈਂ ਇਹਦਾ ਖੁਦ ਦਾ ਹੀ ਸੁਪਨਾ ਸੀ ਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ ਸੀ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ ਆਪਣਾ ਸਾਰਾ ਕੁਝ ਸੈੱਟ ਸੀਗਾ ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ ਇੱਕ ਸਾਨੂੰ ਗਿਫਟ ਹੀ ਮਿਲਿਆ ਹੈ ਤਾਂ ਸਰਪ੍ਰਾਈਜ਼ ਗਿਫਟ ਜਦੋਂ ਪਤਾ ਲੱਗਿਆ ਤਾਂ ਫਿਰ ਘਰ ਚ ਕਿਹੋ ਜਿਹਾ ਮਾਹੌਲ ਸੀਗਾ ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਕੀ ਕਰਜਤਾ ਕਿ ਸਾਰੇ ਪਿੰਡ ਸੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ ਤੇ ਵੀ ਸਾਡਾ ਬੱਚਾ ਇਸ ਮੁਕਾਮ ਤੇ ਹੋ ਗਈ ਫੋਰਨ ਕੰਟਰੀ ਚ ਜਾ ਕੇ ਪਹੁੰਚਿਆ ਤੇ ਇਹ ਤਾਂ ਇੰਡੀਆ ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ ਪ੍ਰੈਸ ਕਰਕੇ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਇਹਦੇ ਤੇ